ਇੱਕ ਮੇਰੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਮਾਤਾ ਨੈਣਾ ਦੇਵੀ ਵਾਲੀ। ਉਹ ਮੇਰੇ ਤੋਂ ਗਲਤੀ ਹੋਈ ਹੈ, ਮੈਂ ਮੰਨਦਾ ਕਿ ਮੈਂ ਉੱਥੋਂ ਦੇ ਲੰਗਰਾਂ ਬਾਰੇ ਗਲਤ ਬੋਲਿਆ। ਖਿਮਾ ਦਾ ਜਾਚਕ ਹਾਂ, ਮਾਫੀ ਚਾਹੁੰਦਾ ਤੁਹਾਡੇ ਤੋਂ। ਜੇ ਤੁਸੀਂ ਕਹੋ ਕਿ ਹਾਂ, ਜਿਹੜੀ ਮੈਂ ਗਲਤੀ ਕੀਤੀ ਹੈ ਉਹ ਇਕੱਲੀ ਮਾਫੀ ਮੰਗਣ ਨਾਲ ਪੂਰੀ ਨਹੀਂ ਹੋ ਸਕਦੀ, ਜਿਹੜੀ ਸਜ਼ਾ ਲਾਉਂਗੇ ਮੈਂ ਉਹ ਭੁਗਤਣ ਨੂੰ ਤਿਆਰ ਹਾਂ। ਆਪਣੇ ਜਿਹੜੇ ਸਿੱਖ ਨੇ ਜਾਂ ਹਿੰਦੂ ਨੇ, ਇਹਨਾਂ ਦੇ ਵਿੱਚ ਕੋਈ ਗਲਤਫਹਿਮੀ ਨਾ ਰਹੇ। ਮੇਨ ਮੁੱਦਾ ਸੀ ਉਹ ਬੰਦੇ ਨੂੰ ਇਨਸਾਫ ਦਿਵਾਉਣ ਦਾ, ਉਹ 'ਤੇ ਮੈਂ ਹਜੇ ਵੀ ਬਰਕਰਾਰ ਹਾਂ। ਉੱਥੋਂ ਦੇ ਜਿਹੜੇ ਚੌਂਕੀ ਇੰਚਾਰਜ ਨੇ ਉਹ ਮਿਲੇ ਹੋਏ ਨੇ, ਤਾਂ ਉਹਨਾਂ ਦੇ ਵਿਰੁੱਧ ਜਿਹੜੀ ਕਾਰਵਾਈ ਬਣਦੀ ਹੈ ਉਹ ਸਾਡੇ ਨਾਲ ਮਿਲ ਕੇ ਕਰੋ, ਤਾਂ ਜੋ ਅੱਗੇ ਤੋਂ ਕੋਈ ਇੱਦਾਂ ਦਾ ਕਾਂਡ ਨਾ ਹੋ ਸਕੇ। ਪਿਛਲੇ 3-4 ਦਿਨਾਂ ਤੋਂ ਇੱਕ ਮੇਰੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਮਾਤਾ ਨੈਣਾ ਦੇਵੀ ਵਾਲੀ। ਚਲੋ, ਉਹ ਮੇਰੇ ਤੋਂ ਗਲਤੀ ਹੋਈ ਹੈ, ਮੈਂ ਮੰਨਦਾ ਕਿ ਮੈਂ ਉੱਥੋਂ ਦੇ ਲੰਗਰਾਂ ਬਾਰੇ ਗਲਤ ਬੋਲਿਆ ਅਤੇ ਉੱਥੋਂ ਦੇ ਪ੍ਰਸਾਦ ਬਾਰੇ ਕਿਹਾ ਕਿ ਹਾਂ, ਉੱਥੇ ਪ੍ਰਸਾਦ ਨਹੀਂ ਮਿਲਦਾ। ਪਹਿਲੀ ਗੱਲ ਤਾਂ ਮੇਰਾ ਕੋਈ ਹੱਕ ਨਹੀਂ ਬਣਦਾ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਕਰਨ ਦਾ। ਨੰਬਰ 2 'ਤੇ ਜਿਹੜੀ ਅਸੀਂ ਵੀਡੀਓ ਪਾਈ ਸੀ, ਮੇਨ ਮੁੱਦਾ ਸੀ ਉਹ ਬੰਦੇ ਨੂੰ ਇਨਸਾਫ ਦਿਵਾਉਣ ਦਾ, ਉਹ 'ਤੇ ਮੈਂ ਹਜੇ ਵੀ ਬਰਕਰਾਰ ਹਾਂ। ਪਰ ਜਿਹੜੇ ਬੋਲ ਮੇਰੇ ਇਹ ਸੀਗੇ ਕਿ ਨੈਣਾ ਦੇਵੀ 'ਤੇ ਲੰਗਰ ਨਹੀਂ ਚੱਲਦੇ, ਉੱਥੇ ਮੈਂ ਥੋੜ੍ਹਾ ਜਿਹਾ ਉਤਾਵਲੇਪਨ 'ਚ ਕਹਿ ਲਓ, ਮੂਰਖਤਾ ਦੇ ਵਿੱਚ ਕਹਿ ਲਓ, ਜਾਂ ਕਿਵੇਂ ਵੀ ਗਲਤੀ ਹੋਈ ਆ, ਮੈਂ ਮੰਨਦਾ ਮੈਂ ਤੁਹਾਡਾ ਗੁਨਾਹਗਾਰ ਹਾਂ। ਜਿਹੜੀ ਵੀ ਤੁਸੀਂ ਸਜ਼ਾ ਮੈਨੂੰ ਲਾਓਗੇ ਮੈਨੂੰ ਮਨਜ਼ੂਰ ਆ, ਉਹ ਮੈਂ ਤੁਹਾਡੇ ਤੋਂ ਭੱਜਦਾ ਨਹੀਂ। ਜਿੱਥੇ ਮੈਨੂੰ ਕਹੋ ਮੈਂ ਉੱਥੇ ਆਉਣ ਨੂੰ ਤਿਆਰ ਹਾਂ। ਜਿਹੜੀ ਵੀ ਸਜ਼ਾ ਕਹੋ, ਕੁੱਟਣਾ, ਮਾਰਨਾ, ਵੱਢਣਾ ਮੈਨੂੰ, ਈਵਨ ਮੌਤ ਦੇ ਘਾਟ ਵੀ ਉਤਾਰਨਾ, ਮੈਂ ਉਸ ਦੇ ਲਈ ਵੀ ਤਿਆਰ ਹਾਂ। ਜਿਹੜੀ ਤੁਸੀਂ ਸਜ਼ਾ ਮੈਨੂੰ ਲਾਉਣੀ ਆ ਲਾ ਸਕਦੇ ਹੋ, ਮੈਂ ਕਦੇ ਵੀ ਤੁਹਾਡੇ ਇਹਨਾਂ ਤੋਂ ਭੱਜਾਂਗਾ ਨਹੀਂ। ਪਰ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅੱਗੇ ਤੋਂ ਕੋਈ ਇੱਦਾਂ ਦਾ ਕਾਂਡ ਨਾ ਹੋਵੇ, ਉਸ ਦੇ ਲਈ ਤੁਸੀਂ ਵੀ ਅੱਗੇ ਵਧੋ ਅਤੇ ਸਾਡੇ ਨਾਲ ਮਿਲੋ। ਜਿਹੜੇ ਉਹ ਗਲਤ ਅਨਸਰ ਸੀ, ਸ਼ਰਾਰਤੀ ਅਨਸਰ ਸੀ, ਜਿਵੇਂ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਕਿ ਹਰ ਤੀਜੇ ਦਿਨ ਉਹ ਕਾਂਡ ਕਰਦੇ ਨੇ, ਉੱਥੋਂ ਦੇ ਜਿਹੜੇ ਚੌਂਕੀ ਇੰਚਾਰਜ ਨੇ ਉਹ ਮਿਲੇ ਹੋਏ ਨੇ, ਤਾਂ ਉਹਨਾਂ ਦੇ ਵਿਰੁੱਧ ਜਿਹੜੀ ਕਾਰਵਾਈ ਬਣਦੀ ਹੈ ਉਹ ਸਾਡੇ ਨਾਲ ਮਿਲ ਕੇ ਕਰੋ, ਤਾਂ ਜੋ ਅੱਗੇ ਤੋਂ ਕੋਈ ਇੱਦਾਂ ਦਾ ਕਾਂਡ ਨਾ ਹੋ ਸਕੇ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਦੁਬਾਰਾ ਮੈਂ ਖਿਮਾ ਦਾ ਜਾਚਕ ਹਾਂ, ਮਾਫੀ ਚਾਹੁੰਦਾ ਤੁਹਾਡੇ ਤੋਂ। ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਹਾਂ, ਇਸ ਦੇ ਨਾਲ ਤੁਹਾਡੇ ਦਿਲ ਨੂੰ ਸ਼ਾਇਦ ਖੁਸ਼ੀ ਨਹੀਂ ਮਿਲੀ ਵੀ ਮੈਂ ਗਲਤੀ ਵੈਸੇ ਜਿਹੜੀ ਕੀਤੀ ਹੈ ਉਹ ਕਦੇ ਭਰ ਨਹੀਂ ਸਕਦੇ ਆਪਾਂ, ਬੋਲਣ ਦੇ ਜਿਹੜੇ ਜ਼ਖਮ ਹੁੰਦੇ ਨੇ ਉਹ ਭਰਨੇ ਬਹੁਤ ਔਖੇ ਨੇ। ਅਤੇ ਮੈਂ ਇਹ ਵੀ ਚਾਹੁੰਦਾ ਕਿ ਹਿੰਦੂ ਅਤੇ ਸਿੱਖਾਂ ਦੇ ਵਿੱਚ ਕੋਈ ਇੱਦਾਂ ਦਾ ਵਿਵਾਦ ਖੜ੍ਹਾ ਨਾ ਹੋ ਜੇ।
ਮੇਰੇ ਬੋਲਾਂ ਕਰਕੇ ਕਿ ਵੀਡੀਓ, ਤੁਹਾਨੂੰ ਪਤਾ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਕੁਛ ਇਹ ਚੀਜ਼ਾਂ ਤੋਂ ਉਲਟੇ ਹੀ ਸਾਈਡ ਲੈ ਜਾਂਦੇ ਨੇ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਸੀਂ ਕਹੋ ਕਿ ਹਾਂ, ਜਿਹੜੀ ਮੈਂ ਗਲਤੀ ਕੀਤੀ ਹੈ ਉਹ ਇਕੱਲੀ ਮਾਫੀ ਮੰਗਣ ਨਾਲ ਪੂਰੀ ਨਹੀਂ ਹੋ ਸਕਦੀ, ਜਿਹੜੀ ਸਜ਼ਾ ਲਾਉਂਗੇ ਮੈਂ ਉਹ ਭੁਗਤਣ ਨੂੰ ਤਿਆਰ ਹਾਂ। ਜੇ ਗੋਲੀ ਮਾਰਨੀ ਹੋਈ ਮੇਰੇ, ਉਹ ਵੀ ਮਾਰ ਦਿਓ, ਜਿਵੇਂ ਮੈਨੂੰ ਵਿੱਚ ਕਈਆਂ ਨੇ ਧਮਕੀਆਂ ਦਿੱਤੀਆਂ ਨੇ ਕਿ ਵੀਡੀਓ ਡਿਲੀਟ ਨਾ ਕਰੀਂ, ਇਹ ਨਾ ਕਰੀਂ। ਜਿਹੜੀ ਵੀ ਸਜ਼ਾ ਲਾਉਂਗੇ ਤੁਸੀਂ ਮੈਨੂੰ ਮਨਜ਼ੂਰ ਆ, ਮੈਂ ਤੁਹਾਡੇ ਤੋਂ ਭੱਜਦਾ ਨਹੀਂ ਹੈਗਾ। ਬਾਈ ਬਣ ਕੇ ਪਹਿਲਾਂ ਵਾਲੀ ਵੀਡੀਓ ਜਿੰਨੇ ਨੇ ਸ਼ੇਅਰ ਕੀਤੀ ਹੈ, ਆਹ ਉਦੋਂ ਦੁੱਗਣੀ ਸ਼ੇਅਰ ਕਰ ਦਿਓ, ਤਾਂ ਜੋ ਆਪਣੇ ਜਿਹੜੇ ਸਿੱਖ ਨੇ ਜਾਂ ਹਿੰਦੂ ਨੇ, ਇਹਨਾਂ ਦੇ ਵਿੱਚ ਕੋਈ ਗਲਤਫਹਿਮੀ ਨਾ ਰਹੇ। ਉਸ ਤੋਂ ਪਹਿਲਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।